ਅਮਰੀਕਾ ਦੇ ਮੇਨ ਦੇ ਬੇਗੋਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਬਰਫੀਲੇ ਤੂਫਾਨ ਦੇ ਕਾਰਨ ਵੱਡਾ ਹਾਦਸਾ ਵਾਪਰਿਆ। ਇੱਕ ਨਿੱਜੀ ਵਪਾਰਕ ਜਹਾਜ਼ ਹਾਦਸਾਗ੍ਰਸਤ ਹੋ ਗਿਆ ਤੇ ਇਸ ਹਾਦਸੇ ਦੇ ਵਿੱਚ ਘੱਟੋ-ਘੱਟ 7 ਲੋਕਾਂ ਦੀ ਮੌਤ ਹੋ ਗਈ ਹੈ। ਚਾਲਕ ਦਲ ਦੇ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਨੇ। ਬੰਬਾਰਡੀਅਰ ਚੈਲੰਜਰ 600 ਜਹਾਜ਼, ਇਸ ਜਹਾਜ਼ ਦੇ ਵਿੱਚ 8 ਲੋਕ ਸਵਾਰ ਸਨ ਅਤੇ ਇਹ ਜਹਾਜ਼ ਐਤਵਾਰ ਰਾਤ ਨੂੰ ਟੇਕ ਆਫ ਦੌਰਾਨ ਹਾਦਸਾਗ੍ਰਸਤ ਹੋ ਗਿਆ। ਕਿਉਂਕਿ ਨਿਊ ਇੰਗਲੈਂਡ ਅਤੇ ਦੇਸ਼ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਸਰਦੀਆਂ ਦੇ ਕਾਰਨ ਤੇਜ਼ ਤੂਫਾਨ ਚੱਲ ਰਿਹਾ ਤੇ ਬਰਫੀਲੀ ਹਵਾ ਚੱਲ ਰਹੀ ਸੀ, ਇਸ ਕਾਰਨ ਦੱਸਿਆ ਜਾ ਰਿਹਾ ਕਿ ਸੰਭਾਵੀ ਤੌਰ ਤੇ ਬਰਫੀਲੇ ਤੂਫਾਨ ਦੇ ਕਾਰਨ ਜਹਾਜ਼ ਹੈ ਜਿਹੜਾ ਉਸ ਦਾ ਬੈਲੈਂਸ ਖਰਾਬ ਹੋ ਗਿਆ ਅਤੇ ਇਹ ਜਹਾਜ਼ ਤੂਫਾਨ ਦੇ ਨਾਲ ਜੂਝ ਰਿਹਾ ਸੀ, ਜਿਸ ਦੌਰਾਨ ਇਹ ਹਾਦਸਾਗ੍ਰਸਤ ਹੋ ਗਿਆ। ਤੁਹਾਨੂੰ ਦੱਸ ਦਈਏ, ਅਮਰੀਕਾ ਦੇ ਵਿੱਚ ਇਸ ਵੇਲੇ ਬਰਫੀਲੇ ਤੂਫਾਨ ਦੀ ਚਪੇਟ ਦੇ ਵਿੱਚ ਅਮਰੀਕਾ ਦੇ ਬਹੁਤ ਵੱਡੇ ਹਿੱਸੇ ਨੂੰ ਇਸ ਤੂਫਾਨ ਨੇ ਲਿਆ ਹੋਇਆ, ਜਿਸ ਕਾਰਨ ਕੌਮਾਂਤਰੀ ਪੱਧਰ ਅਤੇ ਦੇਸ਼ ਪੱਧਰ ਦੀਆਂ ਬਹੁਤ ਸਾਰੀਆਂ ਉਡਾਨਾਂ ਰੱਦ ਵੀ ਹੋ ਰਹੀਆਂ ਨੇ, ਬਹੁਤ ਸਾਰੀਆਂ ਉਡਾਨਾਂ ਲੇਟ ਵੀ ਹੋ ਰਹੀਆਂ ਨੇ। ਅਜਿਹੇ ਦੌਰਾਨ ਅਮਰੀਕਾ ਦੇ ਮੇਨ ਦੇ ਵਿੱਚ ਜਦੋਂ ਇਹ ਜਹਾਜ਼ ਟੇਕ ਆਫ ਕਰਨ ਦੀ ਤਿਆਰੀ ਦੇ ਵਿੱਚ ਸੀ, ਉਸ ਵੇਲੇ ਇਹ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਜਹਾਜ਼ ਦੇ ਵਿੱਚ ਸਵਾਰ 8 ਵਿਅਕਤੀਆਂ ਚੋਂ 7 ਵਿਅਕਤੀਆਂ ਦੀ ਮੌਤ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਬੋਸਟਨ ਤੋਂ ਲਗਭਗ 200 ਮੀਲ ਦੀ ਦੂਰੀ ਤੇ ਉੱਤਰ ਵੱਲ ਇਹ ਹਵਾਈ ਅੱਡਾ ਸਥਿਤ ਹੈ ਅਤੇ ਇਸ ਹਾਦਸੇ ਤੋਂ ਬਾਅਦ ਇਸ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਜਿਸ ਵੇਲੇ ਹਾਦਸਾ ਵਾਪਰਿਆ ਉਸ ਵੇਲੇ ਤੇਜ਼ ਹਵਾ ਚੱਲ ਰਹੀ ਸੀ ਤੇ ਭਾਰੀ ਬਰਫ਼ਬਾਰੀ ਹੋ ਰਹੀ ਸੀ। ਜਿਵੇਂ ਕਿ ਦੇਸ਼ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਅਮਰੀਕਾ ਦੇ ਵਿੱਚ ਇਸ ਵੇਲੇ ਬਰਫ਼ਬਾਰੀ ਵੀ ਹੋ ਰਹੀ ਹੈ ਤੇ ਤੇਜ਼ ਹਵਾਵਾਂ ਦੇ ਨਾਲ ਤੂਫਾਨ ਵਰਗੀਆਂ ਸਥਿਤੀਆਂ ਪੈਦਾ ਹੋ ਗਈਆਂ ਨੇ। ਅਮਰੀਕਾ ਵਿੱਚ ਇਸ ਵੇਲੇ ਸੜਕੀ ਆਵਾਜਾਈ, ਰੇਲ ਆਵਾਜਾਈ ਅਤੇ ਹਵਾਈ ਆਵਾਜਾਈ, ਤਿੰਨੋਂ ਤਰ੍ਹਾਂ ਦੀ ਆਵਾਜਾਈ ਬੁਰੀ ਤਰ੍ਹਾਂ ਦੇ ਨਾਲ ਠੱਪ ਹੋਈ ਹੈ। ਖਾਸ ਤੌਰ ਤੇ ਈਸਟ ਕੋਸਟ ਵਾਲੇ ਇਲਾਕੇ ਦੇ ਵਿੱਚ ਬਰਫੀਲੇ ਤੂਫਾਨ ਦੇ ਕਾਰਨ ਜਨ ਜੀਵਨ ਇਸ ਵੇਲੇ ਅਸਤ ਵਿਅਸਤ ਹੈ। ਸੋ ਇਸ ਵੇਲੇ ਇਸ ਸਾਲ ਦਾ ਪਹਿਲਾ ਹਵਾਈ ਹਾਦਸਾ ਜਿਹੜਾ ਕਿ ਹਵਾਈ ਜਹਾਜ਼ ਦੇ ਟੇਕ ਆਫ ਹੋਣ ਸਮੇਂ ਵਾਪਰਿਆ। ਸੋ ਇਸ ਹਵਾਈ ਹਾਦਸੇ ਤੋਂ ਬਾਅਦ ਅਮਰੀਕੀ ਹਵਾਈ ਪ੍ਰਸ਼ਾਸਨ ਵੱਲੋਂ ਇਹਤਿਆਤ ਵਰਤਿਆ ਜਾ ਰਿਹਾ ਤੇ ਉਸੇ ਵੇਲੇ ਇਹ ਹਵਾਈ ਅੱਡਾ ਅਤੇ ਇਸ ਤੋਂ ਉੱਡਣ ਵਾਲੀਆਂ ਉਡਾਨਾਂ ਨੂੰ ਰੱਦ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਹਾਦਸਾ ਐਤਵਾਰ ਰਾਤ ਨੂੰ ਤਕਰੀਬਨ 7:45 ਵਜੇ ਵਾਪਰਿਆ ਅਤੇ ਇਸ ਦੌਰਾਨ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ। ਹਾਲਾਂਕਿ 7 ਵਿਅਕਤੀਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਸੰਘੀ ਹਵਾਬਾਜ਼ੀ ਪ੍ਰਸ਼ਾਸਨ ਅਤੇ ਰਾਸ਼ਟਰੀ ਆਵਾਜਾਈ ਸੁਰੱਖਿਆ ਬੋਰਡ ਘਟਨਾ ਦੀ ਜਾਂਚ ਕਰ ਰਹੇ ਨੇ। NTSB ਨੇ ਕਿਹਾ ਕਿ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਕਿ ਜਹਾਜ਼ ਟੇਕ ਆਫ ਦੌਰਾਨ ਕ੍ਰੈਸ਼ ਹੋਇਆ ਤੇ ਹਾਦਸੇ ਤੋਂ ਬਾਅਦ ਅੱਗ ਲੱਗੀ, ਪਰ ਜਾਂਚਕਰਤਾਵਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੀ ਪੱਕੇ ਬਿਆਨ ਜਾਰੀ ਕੀਤੇ ਜਾਣਗੇ।